ਦੋਸਤੋ, ਇਹ ਜੋ ਫੋਟੋ ਤੁਸੀਂ ਸਕਰੀਨ ਦੇ ਉੱਪਰ ਦੇਖ ਰਹੇ ਹੋ, ਇਹ ਕੱਚੇ ਅਧਿਆਪਕਾਂ ਸੰਬੰਧੀ ਆਮ ਆਦਮੀ ਪਾਰਟੀ ਦੇ ਮੌਜੂਦਾ MLA ਦੇ ਨਾਲ ਗੱਲ ਕਰਨ ਦੀ ਹੈ, ਜੋ ਕਿ ਇੱਕ ਦਿਨ ਪਹਿਲਾਂ ਹੀ ਕਿਸੇ ਸਮਾਗਮ ਦੇ ਵਿੱਚ ਮਿਲੇ। ਸੋ ਅੱਜ ਦੀ ਇਸ video ਦੇ ਵਿੱਚ ਤੁਹਾਨੂੰ MLA ਨਾਲ ਕੱਚੇ ਅਧਿਆਪਕਾਂ ਦੀਆਂ ਮੁਸ਼ਕਲਾਂ ਸੰਬੰਧੀ ਗੱਲ ਕਰਨ ਅਤੇ ਆਪਣੇ CM ਕੋਲ ਆਵਾਜ਼ ਪਹੁੰਚਾਉਣ ਦੇ ਲਈ ਜੋ ਗੱਲ ਕੀਤੀ ਤੇ ਉਸ ਵਿੱਚੋਂ ਜੋ ਇੱਕ ਖਾਸ ਗੱਲ ਨਿਕਲ ਕੇ ਸਾਹਮਣੇ ਆਈ ਅਤੇ ਮੌਜੂਦਾ ਸਰਕਾਰ ਦੇ MLA ਦੇ ਜੋ ਕੰਡੀਸ਼ਨਸ ਨੇ, ਜੋ ਉਹਨਾਂ ਦੀ ਨੌਲੇਜ ਆ, ਉਹਨਾਂ ਬਾਰੇ ਪਤਾ ਲੱਗਿਆ। ਸੋ ਅੱਜ ਦੀ ਇਸ video ਵਿੱਚ ਤੁਹਾਨੂੰ ਦੱਸਾਂਗੇ ਕਿ ਕੀ ਸਥਿਤੀ ਹੈ। ਸੋ ਤੁਹਾਡਾ ਸਵਾਗਤ ਹੈ JMG Studies ਦੇ ਇਸ ਅਫੀਸ਼ੀਅਲ YouTube channel ਦੇ ਉੱਪਰ। ਨਮਸਕਾਰ, ਸਤਿ ਸ਼੍ਰੀ ਅਕਾਲ। ਸੋ ਸ਼ੁਰੂ ਕਰਦੇ ਹਾਂ ਜੀ ਅੱਜ ਦੀ video. ਇਹ ਜੋ ਦੋ ਫੋਟੋਜ਼ ਤੁਸੀਂ ਦੇਖ ਰਹੇ ਹੋ, ਇਹ ਪਿਛਲੇ ਬੀਤੇ ਦਿਨੀ ਬਰਨਾਲਾ ਜ਼ਿਲ੍ਹੇ ਦੇ ਇੱਕ ਸਕੂਲ ਦੇ ਵਿੱਚ ਉਦਘਾਟਨੀ ਸਮਾਰੋਹ ਦੇ ਵਿੱਚ ਬਰਨਾਲਾ ਦੇ MLA Kulwant Singh Pandori, ਜੋ ਕਿ ਮਹਿਲ ਕਲਾਂ ਹਲਕੇ ਦੇ ਨਾਲ ਜਿੱਤੇ ਹੋਏ MLA ਨੇ, ਲਗਾਤਾਰ ਦੋ ਵਾਰੀ ਜਿੱਤ ਚੁੱਕੇ ਨੇ। ਸੋ ਇਹਨਾਂ ਦੇ ਜਦੋਂ ਸਮਾਗਮ ਦੇ ਵਿੱਚੋਂ, ਸਮਾਗਮ ਦੀ ਸਮਾਪਤੀ ਤੋਂ ਬਾਅਦ ਬਾਹਰ ਜਾ ਰਹੇ ਸੀ, ਤਾਂ ਇਹਨਾਂ ਨੂੰ ਰੋਕ ਕੇ ਕੱਚੇ ਅਧਿਆਪਕਾਂ ਨੂੰ 6 ਮਹੀਨੇ ਪਹਿਲਾਂ ਪੱਕਾ ਕਰਨ ਦੇ ਜੋ ਮਸਲੇ ਤੇ ਉਹਨਾਂ ਦੀਆਂ ਰਹਿੰਦੀਆਂ ਜੋ ਮੁਸ਼ਕਲਾਂ ਨੇ, ਉਹਨਾਂ ਸੰਬੰਧੀ ਗੱਲਬਾਤ ਕੀਤੀ ਗਈ। ਸੋ ਜਦੋਂ ਉਹਨਾਂ ਨੂੰ ਕਿਹਾ ਗਿਆ ਕਿ 6 ਮਹੀਨੇ ਪਹਿਲਾਂ regular ਕਰ ਦਿੱਤਾ ਗਿਆ, ਨਿਯੁਕਤੀ ਪੱਤਰ ਦੇ ਦਿੱਤੇ ਗਏ, ਪਰ ਜੋ ਅਧਿਆਪਕ ਸਾਥੀ ਨੇ ਉਹ ਅਜੇ ਵੀ ਬੜੀਆਂ ਮੁਸ਼ਕਲਾਂ ਦੇ ਵਿੱਚ ਨੇ। ਕੱਲੀ ਤਨਖਾਹ ਵਧਾ ਦਿੱਤੀ ਗਈ, ਖਜ਼ਾਨੇ ਵਿੱਚੋਂ ਤਨਖਾਹ ਆਉਣ ਲੱਗ ਗਈ ਹੈ, ਪਰ ਛੁੱਟੀਆਂ ਦੀ, DA ਦੀ ਜਾਂ ਕੋਈ ਇਨ ਫਿਊਚਰ ਜੋ ਵੀ ਲਾਭ ਮਿਲਣੇ ਨੇ, ਉਹਨਾਂ ਦਾ ਕੁਝ ਵੀ ਅਜੇ ਪਤਾ ਸੁਤਾ ਨਹੀਂ ਹੈ ਕਿ ਬੜੀਆਂ ਮੁਸ਼ਕਲਾਂ ਦੇ ਤਹਿਤ ਜੋ ਹੈ ਅੱਜ ਗੁਜ਼ਾਰਾ ਹੋ ਰਿਹਾ। ਸੋ ਤਨਖਾਹਾਂ ਜ਼ਰੂਰ ਵਧੀਆਂ ਨੇ, ਪਰ ਇੱਕ regular ਵਾਲਾ ਜੋ ਤਗਮਾ ਲੱਗਣਾ ਹੈ, ਉਹ ਨਹੀਂ ਲੱਗਿਆ। ਸੋ ਜਦੋਂ ਇਹਨਾਂ ਨੂੰ ਇਹ ਗੱਲ ਕਹੀ ਗਈ, ਸਭ ਤੋਂ ਪਹਿਲਾਂ ਤਾਂ ਹੈਰਾਨੀ ਇਸ ਗੱਲ ਦੀ ਹੋਈ ਕਿ MLA ਸਾਹਿਬ ਨੂੰ ਇਹ ਪੁੱਛਣਾ ਪਿਆ ਕਿ ਤੁਸੀਂ ਭਾਈ ਕਿਹੜੀ ਕੈਟਾਗਰੀ ਦੇ ਹੋ, ਜਦੋਂ ਉਹਨਾਂ ਨੂੰ ਇਹੀ ਦੱਸ ਦਿੱਤਾ ਗਿਆ ਸੀ ਕਿ ਤੁਸੀਂ ਕੱਚੇ ਅਧਿਆਪਕਾਂ ਨੂੰ 6 ਮਹੀਨੇ ਪਹਿਲਾਂ ਪੱਕੇ ਕੀਤਾ, ਪਰ ਫਿਰ ਵੀ ਉਹਨਾਂ ਨੂੰ ਇਸ ਗੱਲ ਦੀ ਜਾਣਕਾਰੀ ਨਹੀਂ ਹੈ ਕਿ ਕਿਹੜੀ, ਅਜੇ ਵੀ ਇਹਨਾਂ ਨੂੰ ਅਜੇ ਆਪਣੇ ਆਪ ਖੁਦ ਹੀ ਯਕੀਨ ਨਹੀਂ ਕਿ ਅਸੀਂ ਕੋਈ ਪੱਕਾ ਕੀਤਾ ਕਿ ਨਹੀਂ ਕੀਤਾ। ਸੋ ਜਦੋਂ ਉਹਨਾਂ ਨੂੰ ਇਸ ਬਾਰੇ ਦੱਸਿਆ ਗਿਆ ਤਾਂ ਉਸ ਤੋਂ ਬਾਅਦ ਉਹਨਾਂ ਦਾ ਇਹ ਸੀ ਕਿ ਤੁਹਾਡੀ ਮੀਟਿੰਗ ਕਰਾ ਦਿੰਨੇ ਆ ਕਿ ਤੁਸੀਂ ਆਪਣੀ ਯੂਨੀਅਨ ਬੇਸ ਦੇ ਉੱਤੇ ਕੋਈ ਗੱਲ ਕਰੋ। ਸੋ ਜਦੋਂ ਉਹਨਾਂ ਨੂੰ ਇਹ ਵੀ ਖਿਆਲ ਕਰਾਇਆ ਕਿ ਸੰਗਰੂਰ ਦੇ ਵਿੱਚ ਪਿਛਲੇ 6 ਮਹੀਨਿਆਂ ਤੋਂ ਸਾਡੇ ਸਾਥੀ ਇੰਦਰਜੀਤ ਸਿੰਘ ਮਾਨਸਾ ਜੀ ਲਗਾਤਾਰ ਐਜੀਟੇਸ਼ਨ ਕਰ ਰਹੇ ਨੇ ਤੇ ਉਹਨਾਂ ਦਾ ਸਾਥ ਦੇਣ ਲਈ ਵਾਰੀ-ਵਾਰੀ ਸਾਰੇ ਜ਼ਿਲ੍ਹਿਆਂ ਦੇ ਵਿੱਚੋਂ ਇੱਕ ਵੱਡੇ ਐਜੀਟੇਸ਼ਨ ਕਰ ਚੁੱਕੇ ਆ, ਪਰ ਸਰਕਾਰ ਫਿਰ ਵੀ ਕੋਈ ਗੱਲ ਨਹੀਂ ਸੁਣ ਰਹੀ।
ਤਾਂ ਉਹਨਾਂ ਨੇ ਕਿਹਾ ਕਿ ਕੋਈ ਗੱਲ ਨਹੀਂ, ਤੁਹਾਡੀ ਮੀਟਿੰਗ ਕਰਵਾ ਦੇਵਾਂਗੇ। ਫਿਰ ਉਹਨਾਂ ਨੂੰ ਇਹ ਵੀ ਕਿਹਾ ਗਿਆ ਕਿ ਮੀਟਿੰਗਾਂ ਤਾਂ ਕਾਫੀ ਹੋ ਚੁੱਕੀਆਂ ਨੇ, ਪਰ ਸਾਨੂੰ ਸੋਲਿਊਸ਼ਨ ਚਾਹੀਦਾ ਹੈ। ਸਾਨੂੰ regular ਹੋਣ ਤੋਂ ਬਾਅਦ ਜੋ ਅਗਲੇ ਛੁੱਟੀਆਂ ਸੰਬੰਧੀ, ਡੀਏ ਸੰਬੰਧੀ ਜਾਂ ਹੋਰ ਜੋ ਸਾਡੇ ਸਰਵਿਸ ਰੂਲ ਨੇ, ਲਾਭ ਨੇ, ਉਹਨਾਂ ਸੰਬੰਧੀ ਜੋ ਪਾਲਿਸੀ ਬਣਾਈ ਹੈ, ਉਹਨੂੰ ਸਾਹਮਣੇ ਲਿਆਂਦਾ ਜਾਵੇ। ਤਾਂ ਉਹਨਾਂ ਨੇ ਇੱਧਰ ਉੱਧਰ ਦੀਆਂ ਗੱਲਾਂ ਕੀਤੀਆਂ ਅਤੇ ਕਿਵੇਂ ਨਾ ਕਿਵੇਂ ਉਸ ਗੱਲ ਤੋਂ ਖਹਿੜਾ ਛੁਡਾਉਣ ਦੀ ਜੋ ਹੈ ਆਪਣਾ ਇੱਕ ਮਨਸੂਬਾ ਦਿਖਾਇਆ। ਪਰ ਉਹਨਾਂ ਨੇ ਨਾਲ ਦੀ ਨਾਲ ਬਾਰ-ਬਾਰ ਉਹਨਾਂ ਨੂੰ ਇਸ ਗੱਲ ਨੂੰ ਜ਼ੋਰ ਦੇ ਕੇ ਕਿਹਾ ਗਿਆ MLA ਸਾਹਿਬ ਨੂੰ ਕਿ MLA ਸਾਹਿਬ, ਤੁਸੀਂ ਹਰ ਮਹੀਨੇ ਮੀਟਿੰਗਾਂ ਕਰਦੇ ਹੋ ਆਪਣੇ ਹਾਈ ਕਮਾਂਡ ਦੇ ਨਾਲ, ਆਪਣੇ CM ਸਾਹਿਬ ਦੇ ਨਾਲ, ਸੋ ਉਹਨਾਂ ਦੇ ਵਿੱਚ ਇਸ ਗੱਲ ਨੂੰ ਵੀ ਰੱਖੋ ਕਿ ਅੱਜ ਅਧਿਆਪਕ ਪੱਕੇ ਤਾਂ ਕਰ ਦਿੱਤੇ ਆ, ਪਰ ਉਹਨਾਂ ਦੀਆਂ ਆਹ ਸਮੱਸਿਆਵਾਂ ਜਿਹੜੀਆਂ ਨੇ ਉਹ ਤਾਂ ਉੱਥੇ ਦੀਆਂ ਉੱਥੇ ਹੀ ਨੇ। ਸੋ ਇਸ ਗੱਲ ਦਾ ਇੱਕ ਵੱਡਾ ਮੈਸੇਜ ਇਹ ਵੀ ਹੈ ਕਿ ਹੁਣ ਦੇਖੋ ਚੋਣਾਂ ਦਾ ਸਮਾਂ ਆ ਰਿਹਾ, ਇਹਨਾਂ ਨੂੰ ਹਰ ਸਮਾਗਮ ਦੇ ਵਿੱਚ ਜਾਣਾ ਪੈਣਾ, ਡੇਲੀ ਦੇ 10-10 ਸਮਾਗਮ ਇਹ ਅਟੈਂਡ ਕਰਦੇ ਨੇ। ਤਾਂ ਜ਼ਰੂਰ ਸਾਥੀਓ, ਹਰੇਕ ਸਮਾਗਮ ਦੀ ਸਮਾਪਤੀ ਤੋਂ ਬਾਅਦ ਇਹਨਾਂ ਨੂੰ ਜ਼ਰੂਰ ਮਿਲੋ, ਇਹਨਾਂ ਦੀ ਹਰੇਕ ਗੱਲ ਰੱਖੋ, ਜਿੱਥੇ ਵੀ ਜਿਹੜੇ ਵੀ ਜ਼ਿਲ੍ਹੇ ਦਾ ਕੋਈ MLA ਮਿਲਦਾ। ਸੋ ਅਗਰ ਇਹਨਾਂ ਤੱਕ ਇਹ ਗੱਲ ਜਾਏਗੀ ਤਾਂ ਇਹਨਾਂ ਨੂੰ ਇੱਕ ਮੁਸੀਬਤ ਜ਼ਰੂਰ ਬਣੇਗੀ ਕਿ ਆਉਣ ਵਾਲੀਆਂ ਚੋਣਾਂ ਵਿੱਚ ਸਾਨੂੰ ਬਾਹਰ ਨਿਕਲਣਾ ਪੈਣਾ, ਪਰ ਸਾਨੂੰ ਹਰੇਕ ਜਗ੍ਹਾ ਇਸ ਚੀਜ਼ ਦਾ ਸਾਹਮਣਾ ਵੀ ਕਰਨਾ ਪੈਣਾ। ਸੋ ਜਿੰਨਾ ਚਿਰ ਇਹਨਾਂ ਨੂੰ ਇਸ ਚੀਜ਼ ਦਾ ਅਹਿਸਾਸ ਨਹੀਂ ਹੋਏਗਾ ਕਿ ਹਾਂ ਹੁਣ ਸਾਨੂੰ ਇਸ ਚੀਜ਼ ਦੀ ਉਲਟਾ ਲਾਭ ਲੈਣ ਦੀ ਥਾਂ ਤੇ ਮੁਸ਼ਕਲ ਬਣ ਰਹੀ ਹੈ, ਓਨਾ ਟਾਈਮ ਇਹਨਾਂ ਦੀ ਹਾਈ ਕਮਾਂਡ ਤੱਕ, ਇਹਨਾਂ ਦੇ CM ਸਾਹਿਬ ਤੱਕ ਗੱਲ ਨਹੀਂ ਪਹੁੰਚਣੀ। ਸੋ ਇੱਕ ਇਹ ਉਪਰਾਲਾ ਜ਼ਰੂਰ ਕਰਨਾ ਪੈਣਾ। JMG Studies ਵੱਲੋਂ ਇਹ ਉਪਰਾਲਾ ਕੀਤਾ ਗਿਆ, MLA ਦੇ ਨਾਲ ਡਾਇਰੈਕਟ ਗੱਲਬਾਤ ਕੀਤੀ ਗਈ ਹੈ। ਪਰ ਇਸ ਗੱਲ ਤੋਂ ਬੜੀ ਇਹਨਾਂ ਦੇ ਉੱਤੇ ਇੱਕ ਤਰਸ ਆਉਂਦਾ ਇਹਨਾਂ MLA ਸਾਹਿਬਾਨ ਦੇ ਉੱਤੇ ਕਿ ਇਹਨਾਂ ਨੂੰ ਇਹ ਨਹੀਂ ਪਤਾ ਕਿ ਇਹਨਾਂ ਦੀ ਸਰਕਾਰ ਨੇ ਕੀ ਕੀ ਕੰਮ ਕੀਤੇ ਨੇ ਤੇ ਕੀ ਕੀ ਕਰਵਾਇਆ ਤੇ ਉਹਨਾਂ ਨੂੰ ਕਿਹਨੂੰ ਹਜੇ regular ਨਿਯੁਕਤੀ ਪੱਤਰ ਵੰਡੇ ਨੇ, ਇਹਨਾਂ ਨੂੰ ਹਜੇ ਕੈਟਾਗਰੀਆਂ ਦੱਸਣ ਦੀ ਲੋੜ ਹੈ। ਸੋ it means ਇਹ ਜੋ 90 MLA ਨੇ, ਇਹਨਾਂ ਦੇ ਕੰਨ ਤੇ ਅਜੇ ਤੱਕ ਜੂੰ ਨਹੀਂ ਸਰਕ ਰਹੀ। ਹਰ ਜ਼ਿਲ੍ਹੇ ਦੇ ਵਿੱਚੋਂ ਇਹਨਾਂ ਨੂੰ ਸਵਾਲ ਜਵਾਬ ਕਰਕੇ ਮੀਡੀਆ ਦੇ ਵਿੱਚ ਇਹਨਾਂ ਦੇ ਸਵਾਲ ਜਵਾਬਾਂ ਨੂੰ ਲਿਆਂਦਾ ਜਾਵੇ ਤਾਂ ਕਿ ਇਹਨਾਂ ਨੂੰ ਪਤਾ ਲੱਗੇ ਕਿ ਕੀ ਅਸਲ ਦੇ ਵਿੱਚ ਭਾਣਾ ਵਾਪਰ ਰਿਹਾ ਹੈ ਤੇ ਕੀ ਇਹਨਾਂ ਅਧਿਆਪਕਾਂ ਦੀ ਸਥਿਤੀ ਹੈ। ਸੋ ਇਹ ਜੋ ਜਾਣਕਾਰੀ ਸੀ ਤੁਹਾਡੇ ਤੱਕ ਪਹੁੰਚਾਉਣੀ ਇਸ ਲਈ ਲਾਜ਼ਮੀ ਹੈ ਤੇ ਇਸ ਨੂੰ ਅੱਗੇ ਸ਼ੇਅਰ ਕਰਨਾ ਵੀ ਇਸ ਲਈ ਲਾਜ਼ਮੀ ਹੈ ਤਾਂ ਕਿ ਇਹ ਗੱਲ ਅੱਗੇ ਤੱਕ ਪਹੁੰਚ ਸਕੇ ਤੇ ਸਾਰੇ ਜ਼ਿਲ੍ਹਿਆਂ ਦੇ ਸਾਥੀ ਇਹਨਾਂ ਨੂੰ ਹਰੇਕ ਸਮਾਗਮ ਦੇ ਵਿੱਚ ਪ੍ਰਸ਼ਨ ਕਰਨ, ਪੁੱਛਣ ਕਿ ਇਹ ਤੁਸੀਂ ਜੋ ਕੀਤਾ ਹੈ ਇਸ ਨੂੰ ਕੀ ਕਿਹਾ ਜਾਵੇ ਤੇ ਜੋ ਤੁਸੀਂ ਬਾਰ-ਬਾਰ ਪਾਲਿਸੀ ਲਿਆਉਣ ਦੀਆਂ ਗੱਲਾਂ ਤੁਹਾਡੇ ਮੰਤਰੀ ਸਾਹਿਬਾਨ ਕਹਿ ਰਹੇ ਨੇ ਉਹ ਗੱਲਾਂ ਹੀ ਨੇ ਜਾਂ ਕੁਝ ਹੋ ਵੀ ਰਿਹਾ। ਸੋ ਅਧਿਆਪਕ ਸਾਥੀਓ, ਇਸ ਚੀਜ਼ ਨੂੰ ਜ਼ਰੂਰ ਅੱਗੇ ਫੈਲਾਓ, ਅੱਗੇ ਤੱਕ ਲੈ ਕੇ ਜਾਓ ਤਾਂ ਕਿ ਇਹਨਾਂ ਨੂੰ ਪਤਾ ਲੱਗੇ ਕਿ ਹਾਂ ਵੀ ਇਹ ਅਧਿਆਪਕ ਘਰਾਂ 'ਚ ਨਹੀਂ ਬੈਠੇ, ਇਹ ਆਪਦੇ ਜਿਹੜੇ ਰਹਿੰਦੇ ਹੱਕ ਨੇ ਉਹ ਲੈ ਕੇ ਹੀ ਹਟਣਗੇ। ਸੋ ਬਹੁਤ ਬਹੁਤ ਧੰਨਵਾਦ ਜੀ video ਦੇ ਐਂਡ ਤੱਕ ਜੁੜੇ ਰਹਿਣ ਲਈ। ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰਨਾ ਜ਼ਰੂਰ ਨਾ ਭੁੱਲਿਓ ਤੇ video ਨੂੰ ਆਪਣੇ ਦੋਸਤਾਂ ਮਿੱਤਰਾਂ ਤੱਕ ਤੇ ਹਰ ਸਾਥੀ ਤੱਕ, ਹਰ ਉਸ ਵੋਟਰ ਤੱਕ ਪਹੁੰਚਾਓ ਜਿਨ੍ਹਾਂ ਨੂੰ ਇਹ ਭੁਲੇਖਾ ਹੈ ਕਿ ਪੂਰੀ ਤਰ੍ਹਾਂ regular ਹੋ ਚੁੱਕਿਆ ਤੇ ਇਹਨਾਂ ਦੇ MLA ਨੂੰ ਆਪ ਨੂੰ ਨਹੀਂ ਪਤਾ ਕਿ ਅਸੀਂ ਕੀ ਕੰਮ ਕੀਤੇ ਨੇ। ਸੋ ਦੋਸਤੋ, ਜੁੜੇ ਰਹੋ ਇਸੇ ਤਰ੍ਹਾਂ ਹੀ ਤੇ ਪਿਆਰ ਦਿੰਦੇ ਰਹੋ। ਸਤਿ ਸ਼੍ਰੀ ਅਕਾਲ, ਨਮਸਕਾਰ।